ਦੋਸਤੋ, ਇਹ ਨੇ ਦੁਨੀਆ ਦੇ ਸੱਤ ਅਨੋਖੇ ਦੇਸ਼ ਜਿਨ੍ਹਾਂ ਨੇ ਬਦਲਿਆ ਸੀ ਆਪਣਾ ਨਾਮ। ਦੁਨੀਆ ਭਰ ਦੇ ਸਥਾਨਾਂ ਅਤੇ ਦੇਸ਼ਾਂ ਦਾ ਨਾਂ ਬਦਲਣ ਦਾ ਇਤਿਹਾਸ ਕਾਫੀ ਪੁਰਾਣਾ ਹੈ। ਕਈ ਦੇਸ਼ ਅਜਿਹੇ ਹਨ ਜਿਨ੍ਹਾਂ ਨੇ ਆਪਣਾ ਨਾਂ ਬਦਲ ਕੇ ਨਵੇਂ ਰੱਖੇ ਹਨ। ਅੱਜ ਅਸੀਂ ਤੁਹਾਨੂੰ ਦੁਨੀਆ ਦੇ ਸੱਤ ਅਜਿਹੇ ਦੇਸ਼ਾਂ ਬਾਰੇ ਦੱਸਾਂਗੇ ਜਿਨ੍ਹਾਂ ਨੇ ਆਪਣੇ ਨਾਮ ਬਦਲ ਲਏ ਹਨ। ਨੰਬਰ ਇੱਕ, ਸ਼੍ਰੀਲੰਕਾ। ਦੋਸਤੋ, ਸ਼੍ਰੀਲੰਕਾ ਸਾਡਾ ਗੁਆਂਢੀ ਦੇਸ਼ ਹੈ, ਜਿਸ ਦਾ ਪੂਰਾ ਨਾਮ ਸ਼ੀਲੋਨ ਸੀ। ਸਾਲ ਉੱਨੀ ਸੌ ਬਹੱਤਰ ਵਿੱਚ ਇਸ ਟਾਪੂ ਦੇਸ਼ ਨੇ ਆਪਣੀ ਬਹੁਤ ਸੱਭਿਆਚਾਰਕ ਪਛਾਣ ਨੂੰ ਦਰਸਾਉਣ ਲਈ ਦੇਸ਼ ਦਾ ਨਾਮ ਬਦਲ ਕੇ ਸ਼੍ਰੀਲੰਕਾ ਰੱਖ ਦਿੱਤਾ। ਨੰਬਰ ਦੋ, ਉੱਤਰੀ ਮੈਸੇਡੋਨੀਆ। ਯੂਰਪ ਦੇ ਦੱਖਣ ਪੂਰਬ ਵਿੱਚ ਸਥਿਤ ਮੈਸੇਡੋਨੀਆ ਦੇਸ਼ ਨੇ ਵੀ ਸਾਲ ਦੋ ਹਜ਼ਾਰ ਉੱਨੀ ਵਿੱਚ ਆਪਣਾ ਨਾਮ ਬਦਲ ਕੇ ਉੱਤਰੀ ਮੈਸੇਡੋਨੀਆ ਰੱਖ ਲਿਆ ਸੀ। ਦੇਸ਼ ਦੇ ਨਾਮ ਬਦਲਣ ਦੀ ਇਹ ਸਭ ਤੋਂ ਤਾਜ਼ਾ ਘਟਨਾ ਹੈ। ਨੰਬਰ ਤਿੰਨ, ਮਿਆਂਮਾਰ। ਮਿਆਂਮਾਰ ਵੀ ਭਾਰਤ ਦਾ ਗੁਆਂਢੀ ਦੇਸ਼ ਹੈ, ਜਿਸ ਨੂੰ ਬਰਮਾ ਵਜੋਂ ਜਾਣਿਆ ਜਾਂਦਾ ਸੀ। ਸਾਲ ਉੱਨੀ ਸੌ ਉਣਾਨਵੇਂ ਵਿੱਚ ਇਸ ਦੇਸ਼ ਨੇ ਆਪਣਾ ਨਾਮ ਬਰਮਾ ਤੋਂ ਬਦਲ ਕੇ ਮਿਆਂਮਾਰ ਰੱਖ ਲਿਆ। ਨੰਬਰ ਚਾਰ, ਕਾਂਗੋ। ਉੱਨੀ ਸੌ ਸਤਾਨਵੇਂ ਵਿੱਚ ਮੱਧ ਅਫਰੀਕੀ ਦੇਸ਼ ਜ਼ੇਅਰ ਨੇ ਆਪਣਾ ਨਾਮ ਬਦਲ ਕੇ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ ਰੱਖਿਆ। ਕਾਂਗੋ ਅਫਰੀਕਾ ਦਾ ਦੂਜਾ ਸਭ ਤੋਂ ਵੱਡਾ ਦੇਸ਼ ਹੈ ਅਤੇ ਦੁਨੀਆ ਦਾ ਗਿਆਰ੍ਹਵਾਂ ਸਭ ਤੋਂ ਵੱਡਾ ਦੇਸ਼ ਹੈ। ਨੰਬਰ ਪੰਜ, ਬੰਗਲਾਦੇਸ਼। ਉੱਨੀ ਸੌ ਇਕਹੱਤਰ ਤੋਂ ਬਾਅਦ ਬੰਗਲਾਦੇਸ਼ ਨੂੰ ਪੂਰਬੀ ਪਾਕਿਸਤਾਨ ਵਜੋਂ ਜਾਣਿਆ ਜਾਂਦਾ ਸੀ। ਇੱਕ ਵੱਡੀ ਜੰਗ ਤੋਂ ਬਾਅਦ ਪੂਰਬੀ ਪਾਕਿਸਤਾਨ ਨੇ ਪੱਛਮੀ ਪਾਕਿਸਤਾਨ ਤੋਂ ਆਜ਼ਾਦੀ ਪ੍ਰਾਪਤ ਕੀਤੀ ਅਤੇ ਨਤੀਜੇ ਵਜੋਂ ਨਵਾਂ ਦੇਸ਼ ਬੰਗਲਾਦੇਸ਼ ਬਣ ਗਿਆ। ਥਾਈਲੈਂਡ। ਥਾਈਲੈਂਡ ਦਾ ਪੁਰਾਣਾ ਨਾਮ ਸਿਆਮ ਸੀ। ਸਾਲ ਉੱਨੀ ਸੌ ਤਰਾਨਵੇਂ ਵਿੱਚ ਇਸ ਦੇਸ਼ ਦਾ ਨਾਮ ਬਦਲ ਕੇ ਥਾਈਲੈਂਡ ਕਰ ਦਿੱਤਾ ਗਿਆ। ਨੰਬਰ ਸੱਤ, ਰਿਪਬਲਿਕ ਚੈਕਾ। ਉੱਨੀ ਸੌ ਤਰਾਨਵੇਂ ਵਿੱਚ ਚੈਕੋਸਲੋਵਾਕੀਆ ਦੇ ਭੰਗ ਹੋਣ ਤੋਂ ਬਾਅਦ ਦੋ ਵੱਖਰੇ ਵੱਖਰੇ ਦੇਸ਼ ਬਣੇ, ਜਿਨ੍ਹਾਂ ਵਿੱਚੋਂ ਇੱਕ ਸੀ ਚੈੱਕ ਗਣਰਾਜ ਅਤੇ ਦੂਜਾ ਸਲੋਵਾਕੀਆ।